ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਦੇ ਪਿੰਡ ਭਿੰਡੀ ਭਿੰਡੀ ਸੈਦਾਂ, ਜਿੱਥੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਬਿਨਾਂ ਸ਼ੱਕ ਇਹ ਤਸਵੀਰ ਦੁਖਦਾਈ ਹੈ ਕਿ ਚਾਹੇ ਸਰਕਾਰਾਂ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਲਈ ਜਿੰਨੇ ਮਰਜ਼ੀ ਉਪਰਾਲੇ ਕੀਤੇ ਜਾ ਰਹੇ ਨੇ, ਚਾਹੇ ਝੋਨੇ ਦੀ ਪਰਾਲੀ ਜਾਂ ਫਿਰ ਕਣਕ ਦਾ ਨਾੜ ਸਾੜਨ ਤੋਂ ਰੋਕਣ ਦੇ ਲਈ ਸਖਤ ਕਾਨੂੰਨ ਵੀ ਬਣਾਏ ਗਏ ਨੇ, ਪਰ ਕਿਤੇ ਨਾ ਕਿਤੇ ਇਹ ਰੁਝਾਨ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤੋ ਇਹ ਤਸਵੀਰ ਮੌਜੂਦਾ ਜੋ ਹਾਲਾਤ ਨੇ ਉਸਦੀ ਜਿਹੜੀ ਹੈ ਮੂੰਹ ਬੋਲਦੀ ਤਸਵੀਰ ਹੈ। ਇੱਕ ਘਰ ਦੇ ਚਾਲੇ ਪਾਸੇ ਜੋ ਹੈ ਉਹ ਕਣਕ ਦੇ ਨਾੜ ਨੂੰ ਅੱਗ ਲਾਈ ਗਈ, ਹਾਲਾਂਕਿ ਪੂਰਾ ਘਰ ਵੀ ਇਸ ਅੱਗ ਦੇ ਵਿੱਚ ਘਿਰਿਆ ਹੋਇਆ ਦਿਖਾਈ ਦੇ ਰਿਹਾ। ਤਾਂ ਕੋਸ਼ਿਸ਼ ਕਰਾਂਗੇ ਅਸੀਂ ਘਰ ਦੇ ਚਾਰੇ ਪਾਸੇ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਤੁਹਾਨੂੰ ਦਿਖਾ ਸਕੀਏ, ਸਮਝਾ ਸਕੀਏ ਕਿ ਘਰ ਦੇ ਪਰਲੇ ਪਾਸੇ ਵੀ ਜਿਹੜਾ ਹੈ ਉਹ ਅੱਗ ਨਜ਼ਰ ਆ ਰਹੀ ਹੈ ਔਰ ਇਹ ਅੱਗ ਘਰ ਦੇ ਚਾਰੇ ਪਾਸੇ ਇਸੇ ਤਰ੍ਹਾਂ ਫੈਲੀ ਹੋਈ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਚਾਹੇ ਜਿੰਨੀਆਂ ਵੀ ਦੁਖਦਾਈ ਘਟਨਾਵਾਂ ਵਾਪਰ ਰਹੀਆਂ ਨੇ, ਲਗਾਤਾਰ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਕਿ ਨਾੜ ਨੂੰ ਅੱਗ ਲਾਉਣ ਨਾਲ ਨਾਲ ਦੇ ਖੇਤਾਂ 'ਚ ਜੋ ਹੈ ਉਹ ਕਣਕ ਵੀ ਜਿਹੜੀ ਹੈ ਪੱਕੀ ਕਣਕ ਵੀ ਸੜੀ, ਅਨੇਕਾਂ ਜਗ੍ਹਾ ਜਾਨੀ ਨੁਕਸਾਨ ਵੀ ਹੁਣ ਤੱਕ ਹੋ ਚੁੱਕਿਆ ਹੈ, ਪਸ਼ੂਆਂ ਦਾ ਵੀ ਨੁਕਸਾਨ ਹੋ ਚੁੱਕਿਆ ਹੈ, ਪਰ ਕਿਤੇ ਨਾ ਕਿਤੇ ਇਹ ਰੁਝਾਨ ਜਿਹੜਾ ਇਹ ਰੁਕਣ ਦਾ ਨਾਂ ਨਹੀਂ ਲੈ ਰਿਹਾ।
ਲੈ ਜਾਓ।
ਅੱਗ ਲੱਗੀ ਹੋਈ ਹੈ ਜੀ, ਉਹ ਦੇਖਣ ਆਏ ਆ।
ਅੱਗ ਜਾ ਉਧਰੋਂ ਕਿਸੇ ਨੇ ਲਾਈ ਤੇ ਅਸੀਂ ਤੇ ਸਵੇਰ ਦੇ ਉੱਥੇ ਆਪਣਾ ਪ੍ਰੋਗਰਾਮ ਭਿੰਡੀ ਨਹੀਂ ਉੱਥੋਂ ਆਉਂਦਾ ਹੀ ਹੁਣ ਤੇ ਘਰ ਵੀ ਕੋਈ ਨਹੀਂ।
ਤੋ ਬੇਹੱਦ ਦੁਖਦਾਈ ਤਸਵੀਰ ਹੈ। ਚਾਹੇ ਸੈਟੇਲਾਈਟ ਰਾਹੀਂ ਵਾਚ ਕਰਨ ਦੀ ਵੀ ਗੱਲ ਕੀਤੀ ਜਾਂਦੀ ਹੈ ਐਡਮਿਨਿਸਟ੍ਰੇਸ਼ਨ ਵੱਲੋਂ, ਪਰਚੇ ਵੀ ਕੀਤੇ ਜਾਂਦੇ ਨੇ ਔਰ ਇੱਥੋਂ ਤੱਕ ਕਿ ਸੜਕ ਤੇ ਬਿਲਕੁਲ ਲੱਗੇ ਹੋਏ ਦਰਖਤ ਵੀ ਹੁਣ ਅੱਗ ਫੜ ਚੁੱਕੇ ਹੈ। ਇਹ ਤਸਵੀਰ ਭਿੰਡੀ ਸੈਦਾਂ ਦੀ ਹੈ, ਜਿੱਥੇ ਕੁਝ ਕਿਸਾਨਾਂ ਵੱਲੋਂ ਕਣਕ ਦੇ ਨਾੜ ਨੂੰ ਅੱਗ ਲਾਈ ਗਈ। ਤਸਵੀਰ ਇੱਕ ਵਾਰੀ ਸੜਕ ਦੀ ਜ਼ਰੂਰ ਦੱਸ- ਸਾਂਝੀ ਕਰਨੀ ਚਾਹਾਂਗੇ ਕਿ ਬਿਲਕੁਲ ਸੜਕ ਦੇ ਕਿਨਾਰੇ ਇੱਥੇ ਜਿਹੜੀ ਹੈ ਨਾੜ ਨੂੰ ਅੱਗ ਲਾਈ ਗਈ ਔਰ ਇੱਕ ਦਰਖਤ ਜਿਹੜਾ ਇੱਕ ਵਿਸ਼ਾਲ ਦਰਖਤ ਹੈ ਉਹ ਵੀ ਅੱਗ ਫੜ ਚੁੱਕਿਆ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਵੀ ਬਿਨਾਂ ਸ਼ੱਕ ਧੂਏ ਨਾਲ ਪਰੇਸ਼ਾਨੀ ਹੋ ਰਹੀ ਹੈ, ਗਲੋਬਲ ਵਾਰਮਿੰਗ ਵੀ ਜਿਹੜੀ ਹੋ ਰਹੀ ਹੈ ਔਰ ਪੂਰੀ ਸੜਕ ਤੇ ਜਿਹੜਾ ਹੈ ਸੜਕ ਦੇ ਕਿਨਾਰੇ ਇੱਕ ਵਾਰੀ ਤਸਵੀਰ ਇੱਧਰ ਵੀ ਸਾਂਝੀ ਕਰਨੀ ਚਾਹਾਂਗੇ। ਸੜਕ ਦੇ ਕਿਨਾਰੇ ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ, ਸੜਕ ਦੇ ਪਾਸੇ ਲੱਗਿਆ ਜਿਹੜਾ ਘਾਹ ਹੈ ਉਹ ਵੀ ਸੜ ਚੁੱਕਿਆ ਹੈ। ਤੋ ਬੇਹੱਦ ਖਤਰਨਾਕ ਮੰਜ਼ਰ ਹੈ, ਇਸ ਦੇ ਨਾਲ ਰਾਹਗੀਰਾਂ ਦਾ ਵੀ ਨੁਕਸਾਨ ਹੋ ਸਕਦਾ ਹੈ, ਧੂਏ ਦੇ ਕਾਰਨ ਵੀ ਬੜੀ ਪਰੇਸ਼ਾਨੀ ਹੋ ਰਹੀ ਹੈ। ਤੋ ਬਿਲਕੁਲ ਇਸ ਅਸਲੀਅਤ ਨੂੰ ਸਮਝਣ ਦੀ ਲੋੜ ਹੈ ਕਿ ਚਾਹੇ ਠੀਕ ਹੈ ਕਿ ਸਰਕਾਰ ਸਿਰਫ ਸਲਾਹ ਦੇ ਰਹੀ ਹੈ, ਸਿਰਫ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਬਦਲਵੇਂ ਪ੍ਰਬੰਧ ਜਿਹੜੇ ਹੈ ਉਹਨਾਂ ਦੇ ਲਈ ਲੋੜੀਂਦੀ ਸਬਸਿਡੀ ਨਹੀਂ ਦਿੱਤੀ ਜਾ ਰਹੀ, ਲੋੜੀਂਦੇ ਜੋ ਉਪਕਰਨ ਹੈ, ਜੋ ਇਨਫਰਾਸਟ੍ਰਕਚਰ ਹੈ ਉਹ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ, ਪਰ ਕਿਤੇ ਨਾ ਕਿਤੇ ਇਹਨਾਂ ਹਾਲਾਤਾਂ ਲਈ ਅਸੀਂ ਖੁਦ ਵੀ ਜ਼ਿੰਮੇਵਾਰ ਹਾਂ। ਆ ਘਰ ਤੁਹਾਡਾ?
ਹਾਂਜੀ, ਇੱਥੇ ਘ- ਘਰ ਵੀ ਕੋਈ ਨਹੀਂ ਹੈਗਾ। ਆ ਅਸੀਂ ਤਾਂ ਸਵੇਰੇ ਭਿੰਡੀ
ਇਹ ਸਾਰੇ ਪਾਸੇ ਅੱਗ ਲੱਗੀ, ਘਰ ਨੂੰ ਵੀ ਰਿਸਕ ਹੈ ਤਾਂ ਪੂਰਾ।
ਆਹੋ ਗਿਆ, ਪਰਲੇ ਪਾਸੇ ਰੂੜੀ ਨੂੰ ਵੀ ਅੱਗ ਲੱਗ ਗਈ ਯਾਰ।
ਤੇ ਆ ਬਾਕੀ ਆ ਤੁਹਾਨੂੰ ਅ, ਦੇ- ਵੇਖਣ ਨਹੀਂ ਡਏ ਜੋ।
ਜੇ ਜੇ ਘਰ ਦਾ ਕੋਈ ਨੁਕਸਾਨ ਹੋ ਜੇ ਤੇ ਕੌਣ ਜ਼ਿੰਮੇਵਾਰ ਹੈ?
ਤੇ ਜ਼ਿੰਮੇਵਾਰ ਹੁਣ ਉਹ ਹੀ ਆ ਜਿਹਨੇ ਅੱਗ ਲਾਈ ਆ।
ਪਤਾ ਨਹੀਂ ਲੱਗਿਆ ਕਿਹਨੇ ਲਾਈ ਹੈ?
ਅੱਗ ਦੇ ਉਹ ਜਿਹੜਾ ਵਾਹਣ ਵਗਿਆ ਨਾ ਰਾਹ ਦੇ ਵਿੱਚ, ਉਹ ਲਾਈ ਆ ਤੇ ਉਹਨਾਂ ਨੇ ਮੁੜ ਕੇ ਵਾਹ ਕੇ ਅੱਗ ਲਾ ਕੇ ਵਾਹਤੀ ਆ ਉੱਥੇ ਵਲੀ ਪਲੀ।
ਹੂੰ ਪਰ ਤੁਸੀਂ ਕਿੱਥੋਂ ਤੱਕ ਜਾਇਜ਼ ਮੰਨਦੇ ਹੋ ਜਿਹੜਾ ਹੁਣ ਵੀ ਨਾੜ ਨੂੰ ਅੱਗ ਲਾਈ ਜਾ ਰਹੀ ਹੈ? ਸਰਕਾਰਾਂ ਕਦੋਂ ਦਾ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੀਆਂ?
ਹੁਣ ਕੀ ਕਰੀਏ ਹੁਣ ਦੱਸੀਏ, ਤੇ ਆਂਦੇ ਤੇ ਹੈਗੇ ਆ, ਅਸੀਂ ਤਾਂ ਆਪ ਡਰਦੇ ਨਹੀਂ ਸੀ ਲਾਉਣ ਡਏ।
ਹੂੰ
ਤੇ ਅਸੀਂ ਤਾਂ ਹੁਣ ਪ੍ਰੋਗਰਾਮ ਨਹੀਂ ਉੱਥੇ ਆਪਣਾ ਔਜਲਾ ਸਾਹਿਬ ਆਏ ਸੀ ਤੇ ਅਸੀਂ ਤਾਂ ਉੱਥੋਂ ਆਉਣ ਡਏ ਆ ਤੇ ਘਰ ਘਰ ਦੇ ਤੇ ਉੱਥੇ ਆਹੋ, ਤੇ ਘਰ ਕੋਈ ਵੀ ਨਹੀਂ ਹੈਗਾ ਤੇ ਜੋ ਘਰ ਦੇ ਆ ਉਹ ਵੀ ਆਪਣਾ ਲੱਗਦਾ ਹੀ ਆ, ਨਹੀਂ ਲਾਉਣੀ ਚਾਹੀਦੀ।
ਹੂੰ ਇਹ ਘਰ ਦਾ ਵੀ ਨੁਕਸਾਨ ਹੋ ਸਕਦਾ ਹੈ, ਲੱਗਦਾ ਕਿ ਨਹੀਂ ਲਾਣੀ ਚਾਹੀਦੀ ਅੱਗ? ਤੋ ਬਿਲਕੁਲ ਇਹ ਕਿਸਾਨ ਵੀਰ ਜਿਨ੍ਹਾਂ ਦਾ ਇਹ ਘਰ ਇਸ ਵੇਲੇ ਅੱਗ 'ਚ ਘਿਰਿਆ ਹੋਇਆ, ਇਹਨਾਂ ਦਾ ਕਹਿਣਾ ਕਿ ਇਹ ਤਾਂ ਹੁਣੇ ਕਿਸੇ ਚੋਣ ਰੈਲੀ 'ਚ ਗਏ ਹੋਏ ਸਨ, ਘਰ ਕੋਈ ਵੀ ਨਹੀਂ ਹੈ ਤੇ ਆ ਕੇ ਇਹਨਾਂ ਨੇ ਇਹ ਦੁੱਖ ਜਿਹੜੀ ਦ੍ਰਿਸ਼ ਹੈ ਇਹ ਦੇਖਿਆ ਕਿ ਘਰ ਦੇ ਚਾਰੇ ਪਾਸੇ ਇਸ ਵੇਲੇ ਅੱਗ ਲੱਗੀ ਹੋਈ ਹੈ। ਤੋ ਬੇਹੱਦ ਖਤਰਨਾਕ ਦ੍ਰਿਸ਼ ਜਿਹੜਾ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਰਹੇ ਹਾਂ। ਹਾਲਾਂਕਿ ਅੱਗ ਦੀ ਰਫ਼ਤਾਰ ਜ਼ਰੂਰ ਸਲੋ ਹੈ, ਪਰ ਜੇ ਦਾਇਰਾ ਵੇਖੀਏ ਇਸ ਅੱਗ ਦਾ ਤੇ ਬਹੁਤ ਦੂਰ ਤੱਕ ਲਗਭਗ ਇੱਕ ਡੇਢ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ। ਸੜਕ ਦੇ ਕਿਨਾਰੇ ਤੋਂ ਲੈ ਕੇ ਘਰ ਦੇ ਚਾਰੇ ਪਾਸੇ ਤੱਕ ਇਸ ਵੇਲੇ ਅੱਗ ਨਜ਼ਰ ਆ ਰਹੀ ਹੈ ਔਰ ਹਲੇ ਵੀ ਇੱਕ ਕਿਸਾਨ ਵੱਲੋਂ ਸਾਹਮਣੇ ਅੱਗ ਲਗਾਈ ਜਾ ਰਹੀ ਹੈ। ਬਿਲਕੁਲ ਸਾਹਮਣੇ ਜੇ ਨਜ਼ਰ ਮਾਰੀਏ ਤਾਂ ਇੱਕ ਕਿਸਾਨ ਖੜਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਹੱਥ ਦੇ ਵਿੱਚ ਇੱਕ ਅੱਗ ਲੱਗੀ ਹੋਈ ਸੋਟੀ ਹੈ, ਜਿਸ ਦੇ ਅੱਗੇ ਕਪੜਾ ਬੰਨ੍ਹ ਕੇ ਉਸ ਨੂੰ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ। ਤੋ ਚਾਹੇ ਲੱਖ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਇਹ ਖਤਰਨਾਕ ਰੁਝਾਨ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤੋ ਜ਼ਰੂਰੀ ਹੈ ਕਿ ਗਲੋਬਲ ਵਾਰਮਿੰਗ, ਕਿਉਂਕਿ ਦਿੱਲੀ ਤੱਕ ਜਿਹੜਾ ਦਿੱਲੀ ਸਰਕਾਰ ਹੈ ਉਹ ਵੀ ਪੰਜਾਬ ਦੇ ਵਿੱਚ ਪਰਾਲੀ ਜਾਂ ਫਿਰ ਨਾੜ ਸਾੜਨ ਦੀ ਗੱਲ ਕਰਦੀ ਹੈ, ਉਸ ਦੇ ਨਾਲ ਪ੍ਰਦੂਸ਼ਣ ਦਿੱਲੀ ਤੱਕ ਪਹੁੰਚਣ ਦਾ ਪੰਜਾਬ ਦੇ ਕਿਸਾਨ ਤੇ ਦੋਸ਼ ਲੱਗ ਰਿਹਾ ਹੈ। ਗਲੋਬਲ ਵਾਰਮਿੰਗ ਦਾ ਵਾਰਮਿੰਗ ਦਾ ਖਤਰਾ ਜਿਹੜਾ ਉਹ ਵੀ ਲਗਾਤਾਰ ਵੱਧਦਾ ਜਾ ਰਿਹਾ ਹੈ। ਤੋ ਇਹ ਹਵਾ ਦੇ ਨਾਲ ਨਾਲ ਅੱਗ ਲਗਾਤਾਰ ਫੈਲ ਰਹੀ ਹੈ, ਤੋ ਬਿਨਾਂ ਸ਼ੱਕ ਘਰ ਦੇ ਉੱਪਰ ਖਤਰਾ ਜਿਹੜਾ ਹਾਲੇ ਤੱਕ ਬਰਕਰਾਰ ਹੈ। ਤੋ ਜ਼ਰੂਰਤ ਹੈ ਕਿ ਇਸ ਖਤਰੇ ਨੂੰ ਸਮਝਿਆ ਜਾਵੇ ਤੇ ਇਸ ਰੁਝਾਨ ਤੇ ਕਾਬੂ ਪਾਇਆ ਜਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਰਾਜਾ ਸੰਸੀ।